ਹਾਂਜੀ ਮੰਮਾ, ਕੀ ਕੱਟ ਰਹੇ ਹੋ?
ਮੈਂ ਕੱਟ ਰਹੀ ਹਾਂ ਗੱਬੂ ਗੋਸ਼ੇ। ਗੱਬੂ ਗੋਸ਼ੇ ਲੈ ਕੇ ਆਏ ਸੀ, ਮੰਮੀ ਆਏ ਸੀ, ਗੱਬੂ ਗੋਸ਼ੇ ਲਿਆਏ, ਉਹ ਕੱਟ ਰਹੇ ਆ। ਤੇ ਫਿਰ ਅੱਜ ਆਪਾਂ ਬਣਾਵਾਂਗੇ ਬਲੈਕ ਚਨੇ। ਤੇ ਬਲੈਕ ਚਨਿਆਂ ਨੂੰ ਆਪਾਂ ਭਿਉਂ ਕੇ ਤੇ ਉਬਾਲ ਲਿਆ ਵਾ, ਉਬਾਲ ਕੇ ਰੱਖ ਲਏ ਨੇ। ਤੇ ਇੱਧਰ ਆਪਾਂ ਤੜਕਾ ਕੱਟਾਂਗੇ। ਸਭ ਤੋਂ ਪਹਿਲਾਂ ਆਪਾਂ ਗੱਬੂ ਗੋਸ਼ੇ ਕੱਟ ਕੇ ਬੱਚਿਆਂ ਨੂੰ ਦੇ ਦਈਏ, ਖਾ ਲੈਣਗੇ ਬੱਚੇ। ਫਿਰ ਆਪਾਂ ਬਣਾਵਾਂਗੇ ਸਬਜ਼ੀ। ਹੁਣ ਆਪਾਂ ਸੇਬ ਕੱਟ ਰਹੇ ਸੀ। ਸੇਬ ਤੇ ਗੱਬੂ ਗੋਸ਼ੇ ਲੈ ਕੇ ਆਏ ਸੀ ਮੰਮੀ। ਮੈਂ ਕਿਹਾ ਪਹਿਲਾਂ ਬੱਚਿਆਂ ਨੂੰ ਆਹ ਖਵਾ ਦਈਏ ਕੱਟ ਕੇ ਤੇ ਬਾਅਦ ਚੋਂ ਸਬਜ਼ੀ ਬਣਾਉਂਦੇ ਹਾਂ। ਆਪਾਂ ਇੱਧਰ ਗੱਬੂ ਗੋਸ਼ੇ ਕੱਟ ਲਏ ਆ ਤੇ ਨਾਲੇ ਸੇਬ ਕੱਟ ਲਿਆ ਵਾ। ਹੁਣ ਆਪਾਂ ਇੱਥੇ ਚਾਟ ਮਸਾਲਾ ਪਾਵਾਂਗੇ। ਛਿਪਕਲੀ ਨਕਲੀ ਆ, ਇਹ ਕਿੱਥੇ ਰੱਖੀ ਆ? ਉਹ ਰੱਖੀ ਆ ਨਾ, ਫਿਰ ਚਪੇੜਾਂ ਪੈਣੀਆਂ। ਆ ਦੇਖ ਲਓ, ਮੈਨੂੰ ਡਰਾਉਣ ਵਾਸਤੇ ਇਹਨੇ ਛਿਪਕਲੀ ਰੱਖੀ ਹੋਈ ਸੀ ਚਾਟ ਮਸਾਲੇ ਦੇ ਉੱਤੇ। ਹੁਣ ਆਪਾਂ ਪਾ ਦਾਂਗੇ ਚਾਟ ਮਸਾਲਾ ਥੋੜਾ ਜਿਹਾ। ਚਾਟ ਮਸਾਲੇ ਨਾਲ ਟੇਸਟ ਵਧੀਆ ਆ ਜਾਂਦਾ।
ਗਾਇਸ, 10 ਰੁਪੀਸ ਦੀ ਮਿਲੀ ਸੀ ਆ।
ਤੈਨੂੰ ਵੀ ਡਰਾਊਂਗਾ, ਦੇਖੀ ਜਾਈਂ, ਘਬਰਾ ਨਾ, ਵੇਖੀ ਜਾ। ਹੁਣ ਸਾਰਿਆਂ ਨੂੰ ਦੇਵਾਂਗੇ ਫਰੂਟ, ਕੱਟ ਲਿਆ ਵਾ। ਹਾਂ। ਹੈਲੋ, ਫਰੂਟ ਖਾਓ। ਖਾ ਲਓ। ਖਾ ਲਓ ਵੈਸੇ। ਅੱਜ ਵੀ ਚੀਜ਼ੀ ਖਾਂਦਾ ਏ। ਜੰਮੀ ਆ? ਜੰਮੀ ਆ? ਚੱਲ। ਇੱਧਰ ਆਪਾਂ ਕੱਟ ਰਹੇ ਹਾਂ ਆਲੂ ਸਬਜ਼ੀ ਨੂੰ ਤੜਕਾ ਲਾਉਣ ਨੂੰ, ਨਾਲੇ ਪਿਆਜ਼। ਆ ਵਾਰਸ ਫੇਰ ਛਿਪਕਲੀ ਬਹਿ ਗਿਆ ਫੜ ਕੇ। ਮਾਚੂ, ਦਿਖਾ ਦਿਓ ਛਿਪਕਲੀ ਸਾਰਿਆਂ ਨੂੰ। ਗਾਇਸ, ਛਿਪਕਲੀ ਦੇਖੋ। ਡਰਾ ਦੇ।
ਹੁਣ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ ਦਾ ਤੜਕਾ ਤੇ ਆਪਾਂ ਆਲੂ ਵੀ ਛਿੱਲ ਲਏ ਆ ਤੇ ਪਿਆਜ਼ ਵੀ ਧੋ ਲਏ ਆ, ਪਾਣੀ ਪਾਤਾ ਵਿੱਚ ਤੇ ਆਪਾਂ ਹੁਣ ਤੜਕਾ ਬਣਾ ਕੇ ਸਬਜ਼ੀ ਦਾ ਲਾਵਾਂਗੇ ਤੜਕਾ ਸਬਜ਼ੀ ਨੂੰ। ਇੱਧਰ ਆਪਾਂ ਲਸਣ ਪਾ ਲਿਆ ਪਹਿਲਾਂ ਤੇ ਹੁਣ ਪਿਆਜ਼ ਵੀ ਵਿੱਚ ਹੀ ਪਾ ਲਾਂਗੇ ਇਹਦੇ। ਪਿਆਜ਼ਾਂ ਨੂੰ ਧੋ ਧੋ ਕੇ ਕੱਟ ਲਿਆ ਆਪਾਂ, ਕੱਟ ਲੈਣਾ। ਸਬਜ਼ੀ ਦਾ ਤੜਕਾ ਆਪਾਂ ਬਣਾ ਰਹੇ ਹਾਂ। ਅੱਜ ਸ਼ਨੀਵਾਰ ਸੀ, ਸ਼ਨੀਵਾਰ ਦੇ ਦਿਨ ਅਸੀਂ ਬਣਾਉਂਦੇ ਬਲੈਕ ਚਨੇ, ਨਾਲ ਬਣਾਵਾਂਗੇ ਤੜਕੇ ਵਾਲੇ ਚੌਲ। ਲਸਣ ਤੇ ਪਿਆਜ਼ ਆਪਾਂ ਮਿਕਸ ਕਰ ਲਏ, ਇਹਨਾਂ ਨੂੰ ਕੌਲੀ ਚ ਕੱਢ ਲਾਂਗੇ। ਦੂਜੇ ਪਿਆਜ਼ ਵੀ ਆਪਾਂ ਇਸੇ ਤਰ੍ਹਾਂ ਹੀ ਚੌਪ ਕਰ ਲਾਂਗੇ। ਫਿਰ ਟਮਾਟਰ ਤੇ ਹਰੀਆਂ ਮਿਰਚਾਂ ਵੀ ਪਾਉਣੀਆਂ ਨੇ। ਤੜਕਾ ਸਾਰਾ ਬਣਾਉਣ ਤੋਂ ਬਾਅਦ ਚ ਆਪਾਂ ਤੜਕਾ ਲਗਾਉਣ ਵੇਲੇ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਜਿਹੀ ਆਪਣੀ ਬਣਦੀ ਸਬਜ਼ੀ ਹੈ।
ਬਣੇ ਰਹੋ ਵਲੌਗ ਦੇ ਨਾਲ।
ਆਪਾਂ ਹਰੀਆਂ ਮਿਰਚਾਂ ਤੇ ਟਮਾਟਰ ਲੈ ਲਏ ਆ, ਉਹਨਾਂ ਨੂੰ ਵੀ ਆਪਾਂ ਕੱਟ ਲਾਂਗੇ ਤੇ ਕੱਟ ਕੇ ਚੌਪ ਕਰ ਲਾਂਗੇ ਬਰੀਕ ਬਰੀਕ।
ਗਾਇਸ, ਮੇਰੀ
ਮਾਮੇ ਦੀ ਲੜਕੀ ਦਾ ਤੀਆਂ ਦਾ ਫੰਕਸ਼ਨ ਸੀ ਅੱਜ।
ਸੂਟ ਦੇਖੋ ਗਾਇਸ ਇਹਦਾ।
ਗਿੱਧਾ ਪਾ ਕੇ ਦਿਖਾ ਕੇ ਇੱਕ। ਬੋਲੀ ਪਾ, ਬੋਲੀ ਵਧੀਆ ਜਿਹੀ ਕੋਈ। ਚਲੋ, ਚੱਲ ਕੀਰਤ ਉੱਧਰ ਕਰ ਉੱਧਰ ਉੱਧਰ। ਚੱਲ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ ਜਦੋਂ ਕਰਦਾ ਤੇ ਨਾ ਦੇ ਨਾ ਦੇ ਕਰਦਾ, ਨੀ ਜਦੋਂ ਕਰਦਾ ਤੇ ਨਾ ਦੇ ਨਾ ਦੇ ਕਰਦਾ ਨੀ। ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਨੂੰ ਵੀ ਚੌਪ ਕਰ ਲਿਆ, ਹੋਰ ਇੱਕ ਵਾਰੀ ਕਰ ਲਾਂਗੇ ਚੰਗੀ ਤਰ੍ਹਾਂ।
ਗਾਇਸ, ਮੰਮੀ ਦੀ ਸਪੀਡ ਦੇਖੋ।
ਸਪੀਡ ਨਾਲ ਹੀ ਕੰਮ ਕਰਦੇ ਆ। ਤੜਕਾ ਆਪਾਂ ਕੱਟ ਲਿਆ ਸਾਰਾ ਤੇ ਆਪਾਂ ਆਲੂ ਵੀ ਕੱਟ ਲਾਂਗੇ ਚੰਗੀ ਤਰ੍ਹਾਂ, ਇਹਨਾਂ ਨੂੰ ਧੋ ਲਾਂਗੇ, ਫਿਰ ਲਾਵਾਂਗੇ ਤੜਕਾ ਸਬਜ਼ੀ ਨੂੰ ਆਪਣੀ ਨੂੰ।
ਮੰਮਾ ਲਾਣ ਲੱਗਿਆ ਤੜਕਾ।
ਹੁਣ ਆਪਾਂ ਰਿਫਾਈਂਡ ਪਾਤਾ ਕੁੱਕਰ 'ਚ, ਆਪਾਂ ਹੁਣ ਲੱਗੇ ਪਾਉਣ ਜੀਰਾ ਇਹਦੇ 'ਚ। ਦੇਖੋ, ਰਿਫਾਈਂਡ ਗਰਮ ਹੋ ਗਿਆ ਵਾ, ਜੀਰਾ ਪਾਤਾ ਆਪਾਂ। ਆਪਾਂ ਪਾਤਾ ਲਸਣ ਤੇ ਪਿਆਜ਼। ਵੀ ਪਿਆਜ਼ ਪਾ ਦਾਂਗੇ। ਨਾਲ ਆਪਾਂ ਬਣਾਉਣੇ ਅੱਜ ਤੜਕੇ ਵਾਲੇ ਚੌਲ ਦੇਸੀ ਘਿਓ ਪਾ ਕੇ। ਮੰਨਤ ਆਪਣੀ ਨਾਨੀ ਨੂੰ ਜੱਫੀਆਂ ਡਈ ਪਾਉਣ। ਮੰਨਤ ਨੂੰ ਚੜ੍ਹ ਰਿਹਾ ਸੀ ਬੁਖਾਰ 2 ਦਿਨ ਤੋਂ, ਤੇ ਅੱਜ ਉਹਦੀ ਨਾਨੀ ਉਹਦੇ ਵਾਸਤੇ ਫਰੂਟ ਲੈ ਕੇ ਆਈ, ਨਾਲੇ ਉਹਨੂੰ ਅਰੋੜਾ ਪੈਲਸ ਤੋਂ ਮੰਦਰ ਚੋਂ ਝਾੜਾ ਕਰਵਾ ਕੇ ਲਿਆਂਦਾ ਵਾ, ਨਾਲੇ ਉਹਨੂੰ ਦੇਸੀ ਦਵਾਈ ਲਿਆ ਕੇ ਦਿੱਤੀ ਆ, ਬੁਖਾਰ ਜਿਹੜਾ ਲੱਥ ਜਾਏਗਾ। ਨਾਨੀ ਦੇ ਉਹਦੀ ਪਿਆਰ ਕਰਨ ਡਈ ਹੁਣ। ਨਾਨੀ ਬਿਨਾਂ ਨਹੀਂ ਇਹ ਬਚਦੇ ਦੋਵੇਂ ਭੈਣ ਭਰਾ ਹੀ। ਨਾਨੀ ਇਹਨਾਂ ਨੂੰ ਚਾਹੀਦੀ, ਨਾਨਾ ਵੀ ਪਿੰਡੋਂ ਆਇਆ ਹੋਇਆ ਇਹਨਾਂ ਦਾ। ਆ ਸਾਡੀ ਕੀਰਤਾ ਹੈਲੋ ਕਰ ਰਹੀ ਸਾਰਿਆਂ ਨੂੰ, ਬਾਏ ਕਰ ਦੋ। ਇਧਰ ਆਪਣਾ ਤੜਕਾ ਭੁੱਜ ਰਿਹਾ ਵਾ ਤੇ ਜਦੋਂ ਪਿਆਜ਼ ਭੁੱਜ ਜਾਣਗੇ, ਪਿਆਜ਼ ਲਸਣ ਚੰਗੀ ਤਰ੍ਹਾਂ ਭੁੱਜ ਜਾਣਗੇ, ਫਿਰ ਆਪਾਂ ਟਮਾਟਰ ਤੇ ਮਿਰਚਾਂ ਦਾ ਜਿਹੜਾ ਪੇਸਟ ਬਣਾਇਆ ਉਹ ਵੀ ਪਾ ਦਾਂਗੇ ਉਹਦੇ ਵਿੱਚ। ਫਿਰ ਆਪਾਂ ਲਾਵਾਂਗੇ ਚੌਲਾਂ ਨੂੰ ਤੜਕਾ। ਇਧਰ ਆਪਾਂ ਬਲੈਕ ਚਨਿਆਂ ਨੂੰ ਉਬਾਲ ਕੇ ਰੱਖ ਲਿਆ ਵਾ। ਆਹ ਦੇਖੋ, ਪੁੜੀਆਂ ਵਾਲੀ ਦਵਾਈ ਲਿਆਂਦੀ ਅੱਜ ਮੰਨਤ ਦੀ, ਇਹਦੇ ਨਾਲ ਇਹਨੂੰ ਵਧੀਆ ਆਰਾਮ ਆ ਜਾਂਦਾ ਵਾ। ਅਰੋੜਾ ਪੈਲਸ ਜਿਹੜਾ ਮੰਦਿਰ ਹੈ ਨਾ, ਉੱਥੋਂ ਦਵਾਈ ਕੋਈ ਵੀ ਮਤਲਬ ਪੀਲੀਆ ਹੋਵੇ ਜਾਂ ਬੁਖਾਰ ਹੋਵੇ, ਕੁਛ ਵੀ ਹੋਵੇ, ਝਾੜਾ ਕਰਾਉਣਾ ਫਰਕ ਪੈ ਜਾਂਦਾ। ਕੁਛ ਪੁੜੀਆਂ ਵਾਲੀ ਦਵਾਈ ਦਿੰਦੇ ਆ, ਪੀਣ ਨੂੰ ਦਿੰਦੇ, ਕੁਛ ਖਾਣ ਨੂੰ ਦਿੰਦੇ ਆ, ਉਹਨਾਂ ਨਾਲ ਆਰਾਮ ਚੰਗੀ ਤਰ੍ਹਾਂ ਆ ਜਾਂਦਾ ਇਹਨੂੰ।
ਗਾਇਸ, ਆਹ ਵਾਲੀ ਦਵਾਈ ਬਹੁਤ ਜ਼ਿਆਦਾ ਕੌੜੀ ਆ, ਆਹ ਵਾਲੀ ਅਨਾਰ।
ਕੌੜੀ ਆ ਦਵਾਈ ਇਹ ਵਾਲੀ।
ਆਹ ਵਾਲੀ ਅਨਾਰ ਫਲੇਵਰ ਵਾਲੀ ਆ।
ਹਾਂਜੀ, ਆਪਣਾ ਤੜਕਾ ਦੇਖ ਲਓ ਭੁੱਜ ਚੁੱਕਿਆ ਵਾ। ਆਪਾਂ ਇਹ 'ਚ ਲੂਣ ਮਿਰਚ ਪਾਵਾਂਗੇ। ਤੜਕਾ ਦੇਖੋ ਕਿੰਨਾ ਵਧੀਆ ਭੁੱਜ ਗਿਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਨਮਕ। ਨਮਕ ਪਾਤਾ ਵਾ। ਹੁਣ ਆਪਾਂ ਪਾਵਾਂਗੇ ਗਰਮ ਮਸਾਲਾ। ਹੁਣ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਵੀ ਪਾਈਆਂ ਵਾ। ਹੁਣ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ ਥੋੜ੍ਹੀ ਜਿਹੀ। ਕਾਲੀ ਮਿਰਚ ਪਾਤੀ। ਹੁਣ ਆਪਾਂ ਪਾਵਾਂਗੇ ਇਹ 'ਚ ਹਲਦੀ।
ਚੰਗੀ ਤਰ੍ਹਾਂ ਆਪਾਂ ਤੜਕੇ ਨੂੰ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਆਪਾਂ। ਜਿਹੜੇ ਬਲੈਕ ਚਣੇ ਆਪਾਂ ਇੱਧਰ ਉਬਾਲੇ ਹੋਏ ਨੇ, ਇਹਨਾਂ ਦਾ ਪਾਣੀ ਪਾ ਲਾਂਗੇ ਥੋੜ੍ਹਾ ਜਿਹਾ ਗਰਮ ਤੜਕੇ ਦੇ ਵਿੱਚ। ਤੜਕਾ ਆਪਣਾ ਕਿੰਨਾ ਵਧੀਆ ਹੋ ਗਿਆ ਸ਼ੁਰੂ। ਦੇਖੋ, ਤੜਕਾ ਆਪਣਾ ਵਧੀਆ ਬਣ ਚੁੱਕਿਆ ਵਾ, ਗ੍ਰੇਵੀ ਵਧੀਆ ਹੋ ਗਈ ਰੈਡੀ। ਹੁਣ ਆਪਾਂ ਪਾਵਾਂਗੇ ਇਹਦੇ 'ਚ ਆਲੂ। ਸਭ ਤੋਂ ਪਹਿਲਾਂ ਆਪਾਂ ਆਲੂ ਪਾ ਦਾਂਗੇ। ਆਲੂ ਪਾ ਦਿੱਤੇ। ਆਪਾਂ ਬਲੈਕ ਚਣੇ ਜਿਹੜੇ ਉਬਾਲ ਕੇ ਰੱਖੇ ਹੋਏ ਨੇ, ਹੁਣ ਉਹ ਵੀ ਪਾ ਦਾਂਗੇ। ਵਿੱਚ ਆਪਾਂ ਹੋਰ ਪਾਣੀ ਐਡ ਕਰ ਦਾਂਗੇ। ਪਾਣੀ ਐਡ ਕਰਤਾ ਇਹਦੇ ਵਿੱਚ, ਖੁੱਲਾ ਪਾਣੀ ਆਪਾਂ ਐਡ ਕਰ ਦਾਂਗੇ ਇਹ 'ਚ। ਰਿੱਝੀ ਜਾਣਗੇ ਚੰਗੀ ਤਰ੍ਹਾਂ, ਫਿਰ ਬਾਅਦ ਚੋਂ ਆਪਾਂ ਸੀਟੀਆਂ ਲਵਾਵਾਂਗੇ, ਇਹਨੂੰ ਇਸੇ ਤਰ੍ਹਾਂ ਰਿੱਝਣ ਦੇਵਾਂਗੇ। ਹੁਣ ਆਪਾਂ ਤੜਕੇ ਵਾਲੇ ਚੌਲ ਬਣਾ ਲਾਂਗੇ। ਚੌਲ ਆਪਾਂ ਇਧਰ ਮਿਣ ਕੇ ਪਤੀਲੇ ਵਿੱਚ ਪਾ ਲਏ ਆ। ਹੁਣ ਆਪਾਂ ਪਿਆਜ਼ ਕੱਟ ਲਾਂਗੇ। ਲੰਮੇ ਲੰਮੇ ਪਿਆਜ਼ ਕੱਟ ਲੈਣੇ ਆਪਾਂ, ਦੇਸੀ ਘਿਓ ਦੇ ਵਿੱਚ ਚੌਲ ਬਣਾਵਾਂਗੇ ਅੱਜ। ਲੰਮੇ ਲੰਮੇ ਪਿਆਜ਼ ਆਪਾਂ ਕੱਟ ਲਾਂਗੇ ਚੌਲਾਂ ਨੂੰ ਤੜਕਾ ਲਾਉਣ ਨੂੰ। ਅੱਜ ਮੈਂ ਸੋਚਿਆ ਬਲੈਕ ਚਨਿਆਂ ਦੀ ਸਬਜ਼ੀ ਦੀ ਵੀ ਰੈਸਪੀ ਆਪਾਂ ਸ਼ੇਅਰ ਕਰਦੇ ਤੁਹਾਡੇ ਸਾਰਿਆਂ ਨੂੰ। ਤੇ ਨਾਲ ਬਣਾਏ ਆ ਆਪਾਂ ਤੜਕੇ ਵਾਲੇ ਚੌਲ ਦੇਸੀ ਘਿਓ ਪਾ ਕੇ। ਕਮੈਂਟਾਂ 'ਚ ਜ਼ਰੂਰ ਦੱਸਿਓ, ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਦੇ ਆ ਬਲੈਕ ਚਨੇ ਦੇ ਨਾਲ ਦੇਸੀ ਘਿਓ ਵਾਲੇ ਚੌਲ? ਸਾਨੂੰ ਤਾਂ ਵਧੀਆ ਲੱਗਦੇ, ਸਾਡੇ ਘਰੇ ਸਾਰੇ ਖਾ ਲੈਂਦੇ। ਦੇਖੋ, ਪਿਆਜ਼ ਆਪਾਂ ਕੱਟ ਲਏ ਧੋ ਕੇ, ਹੁਣ ਆਪਾਂ ਤੜਕਾ ਲਾਵਾਂਗੇ। ਹੁਣ ਆਪਾਂ ਪਤੀਲਾ ਗਰਮ ਕਰ ਲਿਆ ਵਾ, ਹੁਣ ਆਪਾਂ ਦੇਸੀ ਘਿਓ ਪਾ ਦਾਂਗੇ। ਦੇਸੀ ਘਿਓ ਘਰੇ ਬਣਾਇਆ ਹੋਇਆ ਸੀ ਇਹ। ਦੇਖੋ, ਦੇਸੀ ਘਿਓ ਪਾਤਾ। ਹੁਣ ਆਪਾਂ ਪਹਿਲਾਂ ਪਾਵਾਂਗੇ ਜੀਰਾ।
ਜੀਰਾ ਭੁੱਜ ਜੂਗਾ, ਫਿਰ ਆਪਾਂ ਪਿਆਜ਼ ਪਾ ਦਾਂਗੇ। ਜੀਰਾ ਭੁੱਜ ਗਿਆ ਵਾ, ਆਪਾਂ ਹੁਣ ਪਿਆਜ਼ ਪਾਵਾਂਗੇ। ਦੇਖੋ, ਪਿਆਜ਼ ਵੀ ਚੰਗੀ ਤਰ੍ਹਾਂ ਭੁੱਜ ਜਾਣਗੇ ਜਦੋਂ, ਫਿਰ ਆਪਾਂ ਚੌਲ ਐਡ ਕਰ ਦਾਂਗੇ। ਚੌਲ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ, ਪਿਆਜ਼ ਆਪਣੇ ਭੁੱਜ ਰਹੇ ਨੇ। ਦੋ ਤਿੰਨ ਪਾਣੀ ਆਪਾਂ ਚੌਲਾਂ ਨੂੰ ਧੋ ਲੈਣਾ ਵਾ, ਮਿਣ ਲਿਆ ਵਾ ਚੌਲਾਂ ਨੂੰ।
ਆਪਣੇ ਪਿਆਜ਼ ਭੁੱਜ ਰਹੇ ਨੇ।
ਹਾਂਜੀ, ਪਿਆਜ਼ ਆਪਣੇ ਭੁੱਜ ਗਏ ਨੇ, ਆ ਦੇਖੋ। ਤੇ ਹੁਣ ਆਪਾਂ ਪਾ ਦਾਂਗੇ ਇਹ 'ਚ ਨਮਕ। ਨਮਕ ਪਾ ਕੇ ਤੇ ਕਾਲੀ ਮਿਰਚ ਪਾ ਦਾਂਗੇ। ਥੋੜਾ ਜਿਹਾ ਆਪਾਂ ਨਮਕ ਪਾਤਾ ਤੇ ਥੋੜੀ ਜਿਹੀ ਪਾਤੀ ਆਪਾਂ ਕਾਲੀ ਮਿਰਚ, ਥੋੜੀ ਜਿਹੀ ਕਾਲੀ ਮਿਰਚ ਪਾਤੀ, ਕਿਉਂਕਿ ਸਾਡਾ ਵਾਰਿਸ ਵੀ ਖੁਸ਼ ਹੋ ਕੇ ਖਾ ਲੈਂਦਾ ਤੜਕੇ ਵਾਲੇ ਚੌਲ। ਹੁਣ ਆਪਾਂ ਚੌਲ ਪਾ ਦਾਂਗੇ ਪਤੀਲੇ ਵਿੱਚ। ਦੇਸੀ ਘਿਓ ਵਾਲੇ ਚੌਲ ਬਹੁਤ ਸਵਾਦ ਬਣਦੇ ਤੜਕੇ ਵਾਲੇ। ਹੁਣ ਪਾਣੀ ਪਾ ਦਾਂਗੇ ਮਿਣ ਕੇ ਆਪਾਂ। ਹੁਣ ਆਪਾਂ ਮਿਣ ਕੇ ਪਾਣੀ ਪਾ ਦਾਂਗੇ। ਹੁਣ ਪਾਣੀ ਇਹਦੇ ਚ ਐਡ ਕਰਤਾ ਆਪਾਂ ਮਿਣ ਕੇ। ਹੁਣ ਆਪਣੇ ਚੌਲ ਵੀ ਰੈਡੀ ਹੋ ਜਾਣਗੇ ਤੇ ਇਧਰ ਆਪਣੀ ਸਬਜ਼ੀ ਵੀ ਰੇਝੇ ਪੈ ਰਹੀ ਆ। ਤੇ ਜਦੋਂ ਆਪਣੀ ਸਬਜ਼ੀ ਬਣ ਜੂਗੀ, ਤੇ ਆਪਣੇ ਰਾਈਸ ਬਣ ਜਾਣਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਜਿਹੀ ਬਣੀ ਆਪਣੀ ਸਬਜ਼ੀ ਨਾਲੇ ਚੌਲ। ਹਾਂਜੀ, ਸਬਜ਼ੀ ਆਪਣੀ ਬਣ ਕੇ ਰੈਡੀ ਹੈ ਜੀ। ਦੇਖੋ ਕਿੰਨੀ ਵਧੀਆ ਬਣ ਗਈ ਸਬਜ਼ੀ। ਤੇ ਇੱਧਰ ਚੌਲ ਵੀ ਆਪਣੇ ਬਣ ਗਏ ਆ। ਦੇਖੋ, ਚੌਲ ਵੀ ਆਪਣੇ ਬਣ ਗਏ ਕਿੰਨੇ ਵਧੀਆ। ਐ ਕੱਲਾ ਕੱਲਾ ਦਾਣਾ ਹੁੰਦਾ, ਚੌਲ ਵਧੀਆ ਬਣ ਚੁੱਕੇ ਨੇ। ਤੇ ਤੁਹਾਨੂੰ ਅੱਜ ਦਾ ਸਾਡਾ ਵਲੌਗ ਕਿਹੋ ਜਿਹਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।